ਹੁਣ ਨੇੜੇ ਲਿਆਇਆ, ਪਾਣੀ ਦਾ ਫਲੋ ਚੈੱਕ ਕਰੋ। ਦੋ ਗੇਟ ਖੁੱਲ੍ਹੇ ਹੋਏ ਆ, ਇੱਕ ਆਹ ਗੇਟ, ਇੱਕ ਉਹ ਪਰਲੇ ਵਾਲਾ ਵਾ। ਹੁਣ ਮੈਂ ਤੁਹਾਨੂੰ ਨਹਿਰਾਂ ਦਾ ਦਿਖਾ ਦਿੰਦਾ ਫਲੋ ਕਿੰਨਾ ਕੁ। ਬੈਕ ਆਪਾਂ ਫਲੱਡ ਗੇਟ ਦਾ ਦੇਖ ਹੀ ਲਏ ਹੋਏ ਆ। ਹਵਾ ਬਹੁਤ ਚੱਲ ਰਹੀ ਹੈ, ਉਮੀਦ ਕਰਦਾ ਮੇਰੀ ਆਵਾਜ਼ ਵਧੀਆ ਆਉਂਦੀ ਹੋਊਗੀ। ਲਾਸਟ ਟਾਈਮ ਤਾਂ ਇੱਥੇ। ਹੁਣ ਮੈਂ ਨਹਿਰਾਂ ਦੇ ਪੁਲ ਦੇ ਉੱਤੇ ਆ ਗਿਆ ਹਾਂ। ਕੂੜਾ ਦੇਖੋ ਇੱਥੇ ਕਿੰਨਾ ਜ਼ਿਆਦਾ ਕਲੀਅਰ ਹੋ ਗਿਆ। ਪਹਿਲਾਂ ਇਹਦੇ ਤੇ ਸਾਰੇ ਇਹਦੇ ਨਾ ਪੱਤੀ ਜਿਹੀ ਜੰਮੀ ਪਈ ਸੀਗੀ। ਆਫ ਸੀਜ਼ਨ 'ਚ ਆਪਾਂ ਜਦੋਂ ਦੇਖਦੇ ਹਾਂ ਨਾ, ਸਾਰੀ ਪੱਤੀ ਜਿਹੀ ਜੰਮੀ ਪਈ ਹੁੰਦੀ ਆ, ਪਰ ਹੁਣ ਸਾਰਾ DAM ਸਾਫ਼ ਹੋ ਗਿਆ। ਚਲੋ ਬਾਈ, ਹੁਣ ਤੁਹਾਨੂੰ ਦਿਖਾਈਏ ਆਪਾਂ ਹਰੀਕੇ ਦੇ ਪਾਣੀ ਬਾਰੇ ਅਪਡੇਸ਼ਨ ਦਈਏ। ਪਹਿਲਾਂ ਵੀ ਆਪਾਂ ਇਹਦੇ ਰਿਲੇਟਡ ਵੀਡੀਓ ਪਾਈ ਹੋਈ ਹੈ, ਇੱਕ ਆਪਾਂ ਨਵੀਂ ਵੀਡੀਓ ਹੋਰ ਪਾ ਰਹੇ ਹਾਂ। ਸੋ ਕੀ ਹਾਲ ਚਾਲ ਆ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਆਪਾਂ ਪਹਿਲਾਂ ਵੀ ਪਾਣੀਆਂ ਦੀ ਅਪਡੇਟ ਦਿੱਤੀ ਹੈ ਤੇ ਦੁਬਾਰਾ ਫਿਰ ਮੈਂ ਅੱਜ ਹਰੀਕੇ ਆਇਆ ਹੋਇਆ ਦੁਬਾਰਾ ਅਪਡੇਟ ਦੇਣ ਵਾਸਤੇ। ਸੋ ਆਪਣਾ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਕਿਉਂਕਿ ਇਹਦੇ ਵਿੱਚ ਮੈਂ ਤੁਹਾਨੂੰ ਸਾਰੀ ਨੌਲੇਜ ਦੇਵਾਂਗਾ ਜਿੰਨੀ ਆਪਾਂ ਨੂੰ ਇੱਥੋਂ ਮਿਲਦੀ ਆ। ਲਾਸਟ ਵੀਡੀਓ ਵਿੱਚ ਆਪਾਂ ਦੇਖਿਆ ਸੀ ਪਾਣੀ ਬਹੁਤ ਜ਼ਿਆਦਾ ਸੀ, ਪਿੱਛੇ ਸਵੈਨ ਨਦੀ ਦੇ ਵਿੱਚ ਫਲੱਡ ਆ ਗਏ ਸੀ। ਸੋ ਪਾਣੀ ਸਾਰਾ SATLUJ ਦਾ ਇਕੱਠਾ HARI K DAM ਦੇ ਵਿੱਚ ਹੋ ਗਿਆ ਸੀ। ਸੋ ਇਸ ਟਾਈਮ ਆਪਾਂ ਫਿਰਦੇ ਪਏ ਹਾਂ HARI K DAM ਦੇ ਵਿੱਚ, HARI K DAM ਦੇ ਬੈਕ ਸਾਈਡ ਤੇ। ਇਹ ਸਾਰਾ ਏਰੀਆ ਉੱਧਰਲੀ ਸਾਈਡ ਆ ਤੇ ਸਾਹਮਣੇ ਖੋਲ੍ਹੇ ਹੋਏ ਆ ਫਲੱਡ ਗੇਟ। ਹੁਣ ਤਾਂ ਵੈਸੇ ਇੱਕ ਮੇਨ ਫਲੱਡ ਗੇਟ ਹੀ ਖੋਲ੍ਹਿਆ ਹੋਇਆ, ਬਾਕੀ ਤਾਂ ਬੰਦ ਆ, ਦੋ ਥੋੜ੍ਹੇ ਖੋਲ੍ਹੇ ਹੋਏ ਆ। ਇੱਥੋਂ ਆਪਾਂ ਨੂੰ ਜੋ ਦਿਖਾਈ ਦੇ ਰਿਹਾ, ਮੈਂ ਤੁਹਾਨੂੰ ਜ਼ੂਮ ਕਰਕੇ ਵੀ ਵਿਖਾ ਦਿੰਦਾ ਇੱਕ ਵਾਰ, ਕਿਉਂਕਿ ਪਹਿਲਾਂ ਨਾਲੋਂ ਪਾਣੀ ਦਾ ਹੁਣ ਪੱਧਰ ਘੱਟ ਗਿਆ, ਪਹਿਲਾਂ ਜਿੰਨਾ ਹੁਣ ਰਿਹਾ ਨਹੀਂ ਹੈਗਾ। ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਊਂਗਾ ਉੱਧਰੋਂ, ਕਿਉਂਕਿ ਮੈਂ ਬਹੁਤ ਦੂਰ ਖੜ੍ਹਾ ਇਸ ਟਾਈਮ, ਕੈਮਰੇ ਦਾ ਆਪਣਾ ਉਨਾ ਜ਼ੂਮ ਨਹੀਂ ਹੈਗਾ। ਸੋ ਆਹ ਸਾਰਾ ਬਾਈ ਹਜੇ ਵੀ ਪਾਣੀ ਇੱਧਰ ਤਾਂ ਭਰੇ ਵੀ ਆ ਵਾ ਪਹਿਲਾਂ ਵਾਂਗੂ। ਉੱਦਾਂ ਪਾਣੀ ਦਾ ਪੱਧਰ ਥੋੜ੍ਹਾ ਘਟਿਆ ਵਾ, ਪਰ ਪਾਣੀ ਹਜੇ ਵੀ ਬਥੇਰਾ ਵਾ ਬੈਕ ਸਾਈਡ 'ਤੇ, ਕਿਉਂਕਿ ਜਿੰਨਾ ਪਾਣੀ ਆਪਾਂ ਦੇਖ ਰਹੇ ਹਾਂ ਸਾਹਮਣੇ ਸਾਰਾ ਐਕਸਟਰਾ ਪਾਣੀ ਆ, ਸਾਰਾ ਐਕਸਟਰਾ ਪਾਣੀ ਜਿਹੜਾ ਵਾਧੂ ਪਾਣੀ ਛੱਡਿਆ ਹੋਇਆ। ਜਦੋਂ ਫਲੱਡ ਗੇਟ ਖੋਲ੍ਹਦੇ ਆ, ਜਿੰਨਾ ਆਪਾਂ ਨੂੰ ਪਾਣੀ ਚਾਹੀਦਾ ਹੁੰਦਾ ਨਹਿਰਾਂ 'ਚ ਰੱਖਦੇ, ਬਾਕੀ ਸਾਰਾ ਇਹ ਬਾਹਰ ਕੱਢ ਦਿੰਦੇ ਆ। ਇਹ ਸਾਰਾ ਅੱਗੇ ਨਿਕਲੇ ਜਾਂਦਾ, ਤੁਹਾਨੂੰ ਦੱਸਿਆ ਹੀ ਹੋਇਆ ਵੀ ਅੱਗੇ ਪਿੰਡਾਂ 'ਚੋਂ ਹੁੰਦਾ ਹੁੰਦਾ ਪੰਜਾਬ 'ਚੋਂ ਬਾਹਰ ਚਲਾ ਜਾਂਦਾ, ਪਾਕਿਸਤਾਨ ਵੱਲ ਨੂੰ ਚਲਾ ਜਾਂਦਾ ਇਹ ਦਰਿਆ। ਸੋ ਇੱਧਰ ਤਾਂ ਹਜੇ ਪਾਣੀ ਬਹੁਤ ਜ਼ਿਆਦਾ ਆ, ਪਹਿਲਾਂ ਜਿੰਨਾ ਕੁ ਪਹਿਲਾਂ ਸੀਗਾ ਉਨਾ ਹੀ ਹੈਗਾ, ਥੋੜ੍ਹਾ ਜਿਹਾ ਘਟਿਆ। ਥੱਲੇ ਦੇਖ ਸਕਦੇ ਹੋ ਵੱਟ ਜਿਹੀ ਤੱਕ ਸੀਗਾ ਪਹਿਲਾਂ, ਜਿੱਥੇ ਤੱਕ ਵੱਟ ਬਣੀ ਹੋਈ ਆ। ਸੋ ਥੋੜ੍ਹਾ ਜਿਹਾ ਨੀਵਾਂ ਹੋਇਆ ਉਦੋਂ, ਬਟ ਹਜੇ ਵੀ ਪਾਣੀ ਹੈਗਾ ਤਾਂ ਬਹੁਤ ਜ਼ਿਆਦਾ ਆ, ਕਿਉਂਕਿ ਜਿੰਨਾ ਟਾਈਮ ਤੱਕ ਫਲੱਡ ਗੇਟ ਤੁਹਾਨੂੰ ਪਤਾ ਖੁੱਲ੍ਹੇ ਆ ਮੇਨ, ਉਹਨਾਂ ਟਾਈਮ ਤੱਕ ਪਾਣੀ ਘਟਣਾ ਨਹੀਂ ਗਾ। ਪਾਣੀ ਉਦੋਂ ਘਟੂਗਾ ਜਦੋਂ ਫਲੱਡ ਗੇਟ ਬਿਲਕੁਲ ਥੋੜ੍ਹੇ ਜਿਹੇ ਖੁੱਲ੍ਹੇ ਰਹਿਣਗੇ, ਤਾਂ ਪਾਣੀ ਫਿਰ ਜਮ੍ਹਾਂ ਸਾਹਮਣੇ ਸਾਹਮਣੇ ਥੋੜ੍ਹਾ ਜਿਹਾ ਰਹਿ ਜਾਂਦਾ ਹੁੰਦਾ ਖੁੱਲ੍ਹਾ।
ਬਾਕੀ ਮੈਂ ਤੁਹਾਨੂੰ ਲੈ ਕੇ ਜਾਂਦਾ ਹੁਣ ਮੈਂ ਬੰਨ੍ਹ ਦੇ ਉੱਤੇ, ਤੁਹਾਨੂੰ ਉੱਥੇ ਜਾ ਕੇ ਦਿਖਾਉਂਦਾ ਵਾਂ ਉੱਥੇ ਕਿੰਨਾ ਕੁ ਪਾਣੀ ਹੈ DAM ਦੇ ਵਿੱਚ, ਕਿੰਨਾ ਕੁ ਪੱਧਰ ਆ ਪਾਣੀ ਦਾ, ਨਹਿਰਾਂ 'ਚ ਕਿੰਨਾ ਕੁ ਛੱਡਿਆ ਹੋਇਆ ਪਾਣੀ, ਆਪਾਂ ਤੁਹਾਨੂੰ ਸਾਰਾ ਉਹਦੇ ਵਿੱਚ ਦਿੰਦੇ ਹਾਂ। ਬਾਕੀ ਬਾਈ ਲਾਸਟ ਟਾਈਮ ਦੇ ਵਿੱਚ ਵੀ ਆਪਣੀ ਵੀਡੀਓ ਕਾਫੀ ਵਿਊ ਵਧੀਆ ਆਏ, ਤੁਸੀਂ ਕਾਫੀ ਪਿਆਰ ਦਿੱਤਾ ਵੀਡੀਓ ਨੂੰ, ਪਰ ਉਹਦੇ ਵਿੱਚ ਨਾ ਬਹੁਤ ਜਾਣਿਆਂ ਨੇ ਵੀਡੀਓ ਵੇਖੀ ਆ ਪਰ ਉਹ 'ਤੇ ਸਬਸਕ੍ਰਾਈਬ ਨਹੀਂ ਕੀਤਾ। ਸੋ ਸਬਸਕ੍ਰਾਈਬ ਜ਼ਰੂਰ ਕਰੋ ਆਪਣੇ ਚੈਨਲ ਦੇ ਨਾਲ, ਤਾਂ ਜੋ ਤੁਹਾਨੂੰ ਇੱਦਾਂ ਦੀ ਅਪਡੇਸ਼ਨਾਂ ਮਿਲਦੀਆਂ ਰਹਿਣ। ਇਸ ਵਾਰ ਆਪਾਂ ਜਾਮਾ ਅੰਦਰ ਨਹੀਂ ਵਾੜਿਆ, ਕਿਉਂਕਿ ਜਿੱਥੇ ਆਪਾਂ ਇਸ ਟਾਈਮ ਫਿਰਦੇ ਪਏ ਹਾਂ ਕਾਫੀ ਰਿਸਕੀ ਸਿਚੁਏਸ਼ਨ ਆ, ਸਾਰਾ ਨਾ ਰਿਸਕੀ ਲਾਈਨ ਆ ਇੱਧਰਲੇ ਪਾਸੇ, ਕਦੇ ਵੀ ਇੱਧਰ ਪਾਣੀ ਆ ਸਕਦਾ, ਕਿਉਂਕਿ ਪਰਲੇ ਪਾਸੇ ਸਾਰਾ ਪਾਣੀ ਓ ਪਾਣੀ। ਤਾਂ ਕਰਕੇ ਮੈਂ ਬਾਈਕ ਅੰਦਰ ਨਹੀਂ ਵਾੜਿਆ, ਬਾਹਰ ਹੀ ਖੜ੍ਹਾ ਕਰਕੇ ਆ ਗਿਆ ਸੀਗਾ। ਮੈਂ ਆਪ ਪੈਦਲ ਉਸ ਨੂੰ ਉੱਥੇ ਜਾ ਕੇ ਦਿਖਾਇਆ। ਚਲੋ ਹੁਣ ਮੈਂ ਤੁਹਾਨੂੰ ਅੱਗੇ ਲੈ ਕੇ ਚੱਲਦਾ, ਉੱਥੇ ਜਾ ਕੇ ਦਿਖਾਉਂਦਾ ਉੱਥੇ ਕਿੱਦਾਂ ਦਾ ਮਾਹੌਲ ਆ। ਹੁਣ ਨੇੜੇ ਲੈ ਆਇਆ, ਪਾਣੀ ਦਾ ਫਲੋ ਚੈੱਕ ਕਰੋ। ਦੋ ਗੇਟ ਖੁੱਲ੍ਹੇ ਹੋਏ ਆ, ਇੱਕ ਆਹ ਗੇਟ, ਇੱਕ ਉਹ ਪਰਲੇ ਵਾਲਾ ਪਾਸੇ। ਹੁਣ ਮੈਂ ਤੁਹਾਨੂੰ ਨਹਿਰਾਂ ਦਾ ਦਿਖਾ ਦਿੰਦਾ ਫਲੋ ਕਿੰਨਾ ਕੁ। ਬੈਕ ਆਪਾਂ ਫਲੱਡ ਗੇਟ ਤਾਂ ਦੇਖ ਹੀ ਲਏ ਹੋਏ ਆ। ਹਵਾ ਬਹੁਤ ਚੱਲ ਰਹੀ ਹੈ, ਉਮੀਦ ਕਰਦਾ ਮੇਰੀ ਆਵਾਜ਼ ਵਧੀਆ ਆਉਂਦੀ ਹੋਊਗੀ। ਲਾਸਟ ਟਾਈਮ ਤਾਂ ਇੱਥੇ ਆਪਾਂ ਦੇਖੀ ਸੀ ਪੱਤੀ ਜਿਹੀ ਬੜੀ ਜਮ੍ਹਾਂ ਹੋਈ ਪਈ ਸੀਗੀ, ਜਿਹੜੀ DAM ਤੋਂ ਨਿਕਲ ਕੇ ਆਈ ਹੋਈ ਸੀ, ਪਰ ਉਹ ਹੁਣ ਇਸ ਟਾਈਮ ਸਾਰੀ ਨਹਿਰ ਖਿੱਚ ਕੇ ਅੱਗੇ ਤੱਕ ਲੈ ਗਈ, ਖਾਲੀ ਕਰਤਾ ਨਹਿਰ ਨੇ ਸਾਰਾ। ਨਹਿਰਾਂ ਦਾ ਬਾਈ ਉਵੇਂ ਹੀ ਆ, ਹਜੇ ਉਨਾ ਹੀ ਪਾਣੀ ਆ, ਫੁੱਲ ਹੀ ਪਾਣੀ ਆ ਨਹਿਰਾਂ ਦੇ ਵਿੱਚ ਤਾਂ, ਜਮਾਂ ਹੀ ਫੁੱਲ ਆ। ਨਹਿਰਾਂ ਦੇ ਵਿੱਚ ਤਾਂ ਨਹੀਂ ਮੇਰੇ ਹਿਸਾਬ ਨਾਲ ਕੋਈ ਫਰਕ ਪਿਆ। ਇੱਧਰਲੇ ਪਾਸੇ ਘੱਟ ਗਿਆ, ਪਿਛਲੀ ਵਾਰ ਲਾਸਟ ਵੀਡੀਓ ਦੇ ਵਿੱਚ ਤੁਸੀਂ ਵੇਖਿਆ ਹੋਣਾ ਆਹ ਵੀ ਫੁੱਲ ਹੋਇਆ ਪਿਆ ਸੀਗਾ। ਇਹ ਪਤਾ ਨਹੀਂ ਹੈ ਕੀ ਆ ਛੋਟਾ ਜਿਹਾ, ਸ਼ਾਇਦ ਇਹ ਵੀ ਇੱਕ ਇਸ ਨਹਿਰ ਨੂੰ ਜਾਂਦਾ ਹੋਣਾ ਪਾਣੀ, ਪਰ ਇੱਧਰਲੀਆਂ ਨਹਿਰਾਂ ਵਿੱਚ ਤਾਂ ਪਾਣੀ ਇਸ ਟਾਈਮ ਫੁੱਲ ਹੀ ਆ, ਉਨਾ ਹੀ ਪ੍ਰੈਸ਼ਰ ਆ, ਉਨਾ ਹੀ ਪਾਣੀ ਆ, ਉੱਦਾਂ ਦਾ ਹੀ ਪਾਣੀ ਆ। ਬਾਕੀ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਓ। ਇੱਦਾਂ ਹੀ ਤੁਹਾਨੂੰ ਮੈਂ ਅਪਡੇਸ਼ਨ ਅੱਗੇ ਅੱਗੇ ਦਿੰਦਾ ਰਹਿਣਾ ਵਾ। ਹੁਣ ਮੈਂ ਨਹਿਰਾਂ ਦੇ ਪੁਲ ਦੇ ਉੱਤੇ ਆ ਗਿਆ ਹਾਂ। ਕੂੜਾ ਦੇਖੋ ਇੱਥੇ ਕਿੰਨਾ ਜ਼ਿਆਦਾ ਹੈ, ਸਾਰਾ ਕੂੜਾ ਇਕੱਠਾ ਹੋ ਜਾਂਦਾ, ਕਿਉਂਕਿ ਇਸ ਜਗ੍ਹਾ 'ਤੇ ਆ ਕੇ ਨਾ ਪਾਣੀ ਘੁੰਮਦਾ ਰਹਿੰਦਾ ਹੁੰਦਾ ਪ੍ਰੈਸ਼ਰ ਨਾਲ। ਇੱਧਰੋਂ ਮੈਂ ਤੁਹਾਨੂੰ ਸਾਰਾ DAM ਦਿਖਾ ਦਿੰਦਾ ਹੁਣ।
ਸਾਰਾ DAM ਕਲੀਅਰ ਹੋ ਗਿਆ। ਪਹਿਲਾਂ ਇਹਦੇ ਤੇ ਸਾਰੇ ਇਹਦੇ ਨਾ ਪੱਤੀ ਜਿਹੀ ਜੰਮੀ ਪਈ ਸੀਗੀ। ਆਫ ਸੀਜ਼ਨ 'ਚ ਆਪਾਂ ਜਦੋਂ ਦੇਖਦੇ ਆ ਨਾ, ਸਾਰੀ ਪੱਤੀ ਜਿਹੀ ਜੰਮੀ ਪਈ ਹੁੰਦੀ ਆ, ਪਰ ਹੁਣ ਸਾਰਾ DAM ਸਾਫ਼ ਹੋ ਗਿਆ। ਆ ਜਿਹੜੀ ਆ ਦੇਖ ਰਹੇ ਆ ਨਾ ਆਪਾਂ ਹਰੀ ਹਰੀ ਜੰਮੀ ਹੋਈ ਆ ਇੱਧਰਲੇ ਪਾਸੇ, ਸਾਰੀ ਪਹਿਲਾਂ ਜੰਮੀ ਪਈ ਹੁੰਦੀ ਹੈ। ਇੱਧਰੋਂ ਨਹਿਰਾਂ ਨੂੰ ਪਾਣੀ ਜਾ ਰਿਹਾ ਵਾ, ਪਰ ਪਾਣੀ ਬਈ ਆ ਪਿੱਛੋਂ ਬਹੁਤ ਜ਼ਿਆਦਾ ਰਿਹਾ, ਮਤਲਬ ਲਗਾਤਾਰ ਨਿਕਲ ਹੀ ਜਾ ਰਿਹਾ ਵਾ, ਕਿਉਂਕਿ ਬਾਰਿਸ਼ਾਂ ਅਜੇ ਰੁਕੀਆਂ ਨਹੀਂ ਹੈਗੀਆਂ, ਬਾਰਿਸ਼ਾਂ ਹੋ ਰਹੀਆਂ ਨੇ। ਸੋ ਤੁਹਾਨੂੰ ਪਤਾ ਹੀ ਆ, ਦੇਖੋ ਪ੍ਰੈਸ਼ਰ। ਬਾਕੀ ਪ੍ਰੋਪਰ ਉਰੇ ਅਲਰਟ ਹੋਏ ਹੋਏ ਆ ਜਿਹੜੇ ਇੱਥੋਂ ਦੇ ਸਿਕਿਉਰਿਟੀ ਦੇਖਦੇ ਆ, ਜ਼ਿਆਦਾ ਲੋਕਾਂ ਨੂੰ ਖੜ੍ਹਨ ਵੀ ਨਹੀਂ ਦਿੰਦੇ, ਜ਼ਿਆਦਾ ਜਾਣ ਵੀ ਨਹੀਂ ਦਿੰਦੇ। ਇੱਧਰ ਵਾਲੀ ਨਹਿਰ ਆ ਗਈ। ਕਈ ਜਣਿਆਂ ਨੇ ਮੈਨੂੰ ਕਮੈਂਟ ਕੀਤੇ ਸੀਗੇ ਬਾਈ ਇਹ ਫਿਰੋਜ਼ਪੁਰ ਨਹਿਰ ਨਹੀਂ ਜਾਂਦੀ, ਫਰੀਦਕੋਟ ਜਾਂਦੀ ਆ। ਸੋ ਮੈਂ ਉਹ ਦੱਸਿਆ ਸੀਗਾ ਇਹ ਫੀਡਰ ਆ, ਫੀਡਰਾਂ ਦੇ ਨਾਮ ਆ, ਇੱਕ ਰਾਜਸਥਾਨ ਫੀਡਰ ਆ, ਇੱਕ ਫਿਰੋਜ਼ਪੁਰ ਫੀਡਰ ਆ। ਇਹਨਾਂ ਨੂੰ ਕਿਹਾ ਫਿਰੋਜ਼ਪੁਰ ਫੀਡਰ ਹੀ ਜਾਂਦਾ, ਬਟ ਅੱਗੇ ਜਾਂਦੀ ਹੋਊਗੀ, ਚਲੋ ਫਰੀਦਕੋਟ ਜਾਂਦੀ ਹੋਊ ਜਾਂ ਕਿਤੇ ਵੀ ਆ ਹੋ ਸਕਦੀ ਜਾਂਦੀ ਹੋਵੇ। ਮੈਂ ਤੁਹਾਨੂੰ ਉਹਦਾ ਦੱਸਿਆ ਸੀਗਾ ਮੇਨ ਬਈ ਉੱਧਰ ਨੂੰ ਜਾ, ਫੀਡਰਾਂ ਦੇ ਨਾਮ ਦੱਸੇ ਸੀਗੇ। ਬਹੁਤ ਜਣਿਆਂ ਦੇ ਮੈਨੂੰ ਕਮੈਂਟ ਆਏ ਸੀ ਇਸ ਚੀਜ਼ ਦੇ ਰਿਗਾਰਡਿੰਗ। ਬਾਕੀ ਐਤਵਾਰ ਨੂੰ ਬਈ ਸੰਗਤ ਕਾਫੀ ਆਈ ਹੋਈ ਹੈ ਇਸ ਟਾਈਮ ਅੱਜ ਗੁਰਦੁਆਰੇ ਸਾਹਿਬ, ਕਿਉਂਕਿ ਇੱਥੇ ਜਲ ਪ੍ਰਵਾਹ ਵੀ ਹੁੰਦੇ ਆ। ਸੋ ਕਈ ਜਾਣੇ ਜਲ ਪ੍ਰਵਾਹ ਵੀ ਕਰਨ ਆਉਂਦੇ ਆ ਦਿਨਾਂ ਦੇ ਵਿੱਚ, ਜਾਂ ਕਹਿ ਦਈਏ ਐਤਵਾਰ ਨੂੰ ਵੀ ਆ ਜਾਂਦੇ ਆ। ਆ ਗਈਆਂ ਆਪਣੇ ਸਾਹਮਣੇ ਦੂਜੀ ਨਹਿਰਾਂ, ਦੋਨੇ ਨਹਿਰਾਂ, ਦੂਜੀ ਨਹਿਰਾਂ ਕਹੀ ਜਾਂਦਾ ਮੈਂ, ਦੋਨੇ ਨਹਿਰਾਂ ਆ ਗਈਆਂ। ਬਾਕੀ ਬਾਈ ਤੁਹਾਨੂੰ ਅਪਡੇਟ ਕਰਨਾ ਸੀਗਾ, ਮੈਂ ਅਪਡੇਟ ਕਰਤਾ ਹੋਇਆ ਨਹਿਰਾਂ ਦਾ ਪਾਣੀ। ਪਾਣੀ ਉਨਾ ਹੀ ਆ, ਹਲਕਾ ਫੁਲਕਾ ਜਿਹਾ ਫਰਕ ਪਿਆ ਵਾ, ਕਿਉਂਕਿ ਬਾਰਿਸ਼ਾਂ ਅਜੇ ਹੋਰ ਹੋਣੀਆਂ ਨੇ ਤਾਂ ਕੰਮ ਉੱਥੇ ਹੀ ਆਣਾ ਘੁੰਮ ਘੁਮਾ ਕੇ। ਬਾਕੀ ਸਾਰੇ ਜਣੇ ਸੇਫ ਰਹੋ, ਧਿਆਨ ਰੱਖੋ ਸਾਰੇ ਜਣੇ ਆਪਣੀ ਸਿਹਤ ਦਾ, ਆਪਣਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਇੱਕ ਹੋਰ ਨਵੀਂ ਘੈਂਟ ਜਿਹੀ ਵੀਡੀਓ ਦੇ ਵਿੱਚ। Okay, bye, tata.